ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ cafe style cold coffee ਤੇ ਚਲੋ ਫਿਰ ਬਣਾਉਣੀ ਸਟਾਰਟ ਕਰਦੇ ਹਾਂ। ਬੱਚੇ ਹੋਣ ਜਾਂ ਵੱਡੇ, ਕੋਲਡ ਕੌਫੀ ਤਾਂ ਹਰ ਕਿਸੇ ਨੂੰ ਹੀ ਬਹੁਤ ਸਵਾਦ ਲੱਗਦੀ ਹੈ ਤੇ ਅੱਜ ਮੈਂ ਬਣਾਵਾਂਗੀ ਇਨਸਟੈਂਟ ਕੋਲਡ ਕੌਫੀ, ਬਿਲਕੁਲ cafe style cold coffee, ਬਹੁਤ ਹੀ ਥੋੜੇ ਟਾਈਮ ਦੇ ਵਿੱਚ। ਤੇ ਚਲੋ ਮੈਂ ਤੁਹਾਨੂੰ ਇਹ ਬਣਾਉਣੀ ਸਿਖਾਨੀ ਆ। ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਕੋਲਡ ਕੌਫੀ ਬਣਾਉਣੀ ਫਿਰ ਸ਼ੁਰੂ ਕਰਦੇ ਹਾਂ। ਕੋਲਡ ਕੌਫੀ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਦੇ ਵਿੱਚ ਕੌਫੀ ਰੱਖ ਲਿੱਤੀ ਹੋਈ ਹੈ ਤੇ ਨਾਲ ਹੀ ਇੱਥੇ ਮੈਂ ਚੀਨੀ ਵੀ ਲੈ ਲਿੱਤੀ ਹੋਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਮਿਕਸੀ ਦਾ ਜਾਰ ਲਵਾਂਗੇ। ਅੱਜ ਦੀ ਜਿਹੜੀ ਕੌਫੀ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਬਣਾਵਾਂਗੇ। ਇਨਸਟੈਂਟ ਕੌਫੀ ਹੈ, ਬੜੀ ਜਲਦੀ ਬਣ ਕੇ ਤਿਆਰ ਹੋ ਜਾਣੀ ਹੈ। ਤੇ ਇਸ ਦੇ ਵਿੱਚ ਮੈਂ ਦੋ ਚਮਚ ਕੌਫੀ ਦੇ ਪਾਏ ਨੇ। ਮੈਂ ਸਟਰੋਂਗ ਕੌਫੀ ਬਣਾਉਣ ਜਾ ਰਹੀ ਹਾਂ। ਜੇ ਤੁਸੀਂ ਘੱਟ ਸਟਰੋਂਗ ਕੌਫੀ ਪੀਣੀ ਹੈ ਤਾਂ ਇੱਕ ਚਮਚ ਕੌਫੀ ਦਾ ਪਾ ਲੈਣਾ। ਨਾਲ ਹੀ ਇੱਥੇ ਮੈਂ ਦੋ ਚਮਚ ਚੀਨੀ ਦੇ ਵੀ ਲੈ ਲਿੱਤੇ ਨੇ ਤੇ ਇੱਕ ਚਮਚ ਇਸ ਦੇ ਵਿੱਚ ਪਾਵਾਂਗੇ milkpowder. ਇਹਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਬੜਾ ਹੀ ਵਧੀਆ ਫਲੇਵਰ ਆਂਦਾ ਇਹਦੇ ਨਾਲ। ਤੇ ਹੁਣ ਇਸ ਦੇ ਵਿੱਚ ਮੈਂ ਬਹੁਤ ਠੰਡਾ ਦੁੱਧ, ਚਿਲਡ ਦੁੱਧ ਪਾ ਰਹੀ ਹਾਂ। ਦੇਖੋ, ਪੂਰਾ ਕੱਪ ਨਹੀਂ ਭਰਿਆ ਇੱਥੇ ਮੈਂ, ਪੌਣਾ ਕੱਪ ਮੈਂ ਦੁੱਧ ਦਾ ਲਿਆ, ਵੱਡਾ ਕੱਪ ਲਿਆ ਮੈਂ ਇੱਥੇ। ਤੇ ਇਹ ਵੀ ਮਿਕਸੀ ਦੇ ਜਾਰ ਦੇ ਵਿੱਚ ਪਾ ਦਾਂਗੇ। ਤੇ ਹੁਣ ਇਹ ਸਾਰੀਆਂ ਚੀਜ਼ਾਂ ਦੇਖੋ ਮੈਂ ਇੱਕੋ ਵਾਰੀ ਮਿਕਸੀ ਦੇ ਜਾਰ ਦੇ ਵਿੱਚ ਪਾ ਲਿੱਤੀਆਂ ਨੇ ਤੇ ਇੱਕ ਮਿੰਟ ਤੱਕ ਮਿਕਸੀ ਨੂੰ ਔਨ ਰੱਖਾਂਗੇ ਤਾਂ ਜੋ ਜਿਹੜੀ ਚੀਨੀ ਵੀ ਹੈਗੀ ਹੈ ਚੰਗੀ ਤਰ੍ਹਾਂ ਮੈਲਟ ਹੋ ਜੇ ਤੇ ਕੌਫੀ ਵੀ ਚੰਗੀ ਤਰ੍ਹਾਂ ਬਣ ਜਾਵੇ, ਇਸ ਦੇ ਉੱਪਰ ਝੱਗ ਵੀ ਆ ਜੇ। ਤੇ ਤਕਰੀਬਨ ਇੱਕ ਮਿੰਟ ਹੋ ਚੁੱਕਾ ਹੋਇਆ ਤੇ ਹੁਣ ਮਿਕਸੀ ਦਾ ਜਾਰ ਖੋਲ ਕੇ ਚੈੱਕ ਕਰਦੇ ਹਾਂ। ਦੇਖੋ, ਝੱਗਦਾਰ ਕੌਫੀ ਬਣ ਕੇ ਤਿਆਰ ਹੋ ਗਈ ਹੋਈ ਹੈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਬਰਫ਼ ਦਾ ਇਸਤੇਮਾਲ ਵੀ ਕਰ ਸਕਦੇ ਹੋ, ਪਰ ਦੁੱਧ ਬਹੁਤ ਠੰਡਾ ਸੀ, ਇਸ ਲਈ ਮੈਂ ਇਸ ਵਿੱਚ ਬਰਫ਼ ਨਹੀਂ ਪਾਈ। ਤੇ ਹੁਣ ਇੱਥੇ ਮੈਂ ਇੱਕ ਕੱਪ ਲੈ ਲਿਆ ਹੈ ਤੇ ਕੱਪ ਦੇ ਸਾਰੀ ਸਾਈਡ ਤੇ ਦੇਖੋ ਮੈਂ ਇਸ ਤਰ੍ਹਾਂ ਚਾਕਲੇਟ ਸਿਰਪ ਲਗਾ ਰਹੀ ਹਾਂ। ਇੱਕ ਤਾਂ ਇਹ ਦੇਖਣ 'ਚ ਵੀ ਵਧੀਆ ਲੱਗਦਾ ਇਸ ਤਰੀਕੇ ਦੇ ਨਾਲ ਤੇ ਇਸ ਤਰੀਕੇ ਦੇ ਨਾਲ ਕੌਫੀ ਪੀਣ 'ਚ ਵੀ ਬਹੁਤ ਵਧੀਆ ਲੱਗਦੀ ਹੈ ਜਦੋਂ ਚਾਕਲੇਟ ਦਾ ਫਲੇਵਰ ਆਉਂਦਾ ਹੈ ਕੌਫੀ ਦੇ ਵਿੱਚ। ਤੇ ਦੇਖੋ ਮੈਂ ਚੰਗੀ ਤਰ੍ਹਾਂ ਇੱਥੇ ਲਗਾ ਦਿੱਤਾ ਹੈ ਚਾਕਲੇਟ ਸਿਰਪ ਤੇ ਹੁਣ ਇਸ ਦੇ ਵਿੱਚ ਮੈਂ ਕੌਫੀ ਪਾ ਦਿੱਤੀ ਹੈ। ਦੇਖੋ ਕਿੰਨੇ ਹੀ ਘੱਟ ਟਾਈਮ ਦੇ ਵਿੱਚ ਕੌਫੀ ਜਿਹੜੀ ਹੈਗੀ ਹੈ ਬਣ ਕੇ ਤਿਆਰ ਹੋ ਗਈ ਹੈ। ਝੱਗਦਾਰ ਦੇਖੋ ਕੌਫੀ ਬਣੀ ਹੈ, ਬਿਲਕੁਲ cafe style coffee ਬਣੀ ਹੈ ਇੱਥੇ। ਤੇ ਹੁਣ ਜਦੋਂ ਮੈਂ ਇਸ ਨੂੰ ਕੱਪ ਦੇ ਵਿੱਚ ਪਾ ਦਿੱਤਾ ਤੇ ਇਸ ਦੇ ਵਿੱਚ ਮੈਂ ਥੋੜਾ ਜਿਹਾ ਚਾਕਲੇਟ ਸਿਰਪ ਹੋਰ ਪਾਵਾਂਗੀ, ਕਿਉਂਕਿ ਚਾਕਲੇਟ ਸਿਰਪ ਪਾਉਣ ਦੇ ਨਾਲ ਫਲੇਵਰ ਬਹੁਤ ਹੀ ਜ਼ਿਆਦਾ ਵਧੀਆ ਆ ਜਾਂਦਾ ਹੈ।
ਤੇ ਸਿਰਪ ਪਾਉਣ ਤੋਂ ਬਾਅਦ ਇਸ ਦੇ ਉੱਪਰ ਮੈਂ ਥੋੜਾ ਜਿਹਾ ਚਾਕਲੇਟ ਪਾਊਡਰ ਵੀ ਪਾ ਦਿੱਤਾ ਹੈ। ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ ਚਾਕਲੇਟ ਪਾਊਡਰ ਨੂੰ, ਪਰ ਇਹ ਚੀਜ਼ਾਂ ਮੈਂ ਫਲੇਵਰ ਦੇ ਲਈ ਪਾਈਆਂ ਨੇ। ਇੰਸਟੈਂਟ cafe style coffee ਦੇਖੋ ਬਣ ਕੇ ਤਿਆਰ ਹੋ ਚੁੱਕੀ ਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਛੋਟੀ ਜੀ ਵੀਡੀਓ ਤੇ ਬਹੁਤ ਵਧੀਆ ਵੀਡੀਓ ਬਹੁਤ ਪਸੰਦ ਆਏਗੀ।